ਸਤਿ ਸ਼੍ਰੀ ਅਕਾਲ, ਮੈਂ ਸੁਖਮਨ, Rkaan Fashion Designer Beretta ਤੋਂ। ਤੁਸੀਂ ਸਾਡੀਆਂ ਬਹੁਤ ਸਾਰੀਆਂ ਵੀਡੀਓਜ਼ ਪਹਿਲਾਂ ਵੀ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਦੇਖੀਆਂ ਨੇ। ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਕੇ ਸਾਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦੇ ਰਹੇ ਹੋ, ਸਾਨੂੰ ਫੋਲੋ ਕਰ ਰਹੇ ਹੋ, ਸਾਨੂੰ ਕਮੈਂਟ ਕਰ ਰਹੇ ਹੋ, ਮੈਸੇਜ ਕਰ ਰਹੇ ਹੋ ਤੇ ਮੇਰੀਆਂ ਬਹੁਤ ਸਾਰੀਆਂ ਭੈਣਾਂ ਉਸ ਵੀਡੀਓ ਦੇ ਜ਼ਰੀਏ ਸਾਡੇ ਤੋਂ ਸੂਟ ਵੀ ਮੰਗਵਾ ਰਹੀਆਂ ਨੇ। ਕੋਈ ਮੇਰੀ ਭੈਣ ਸਾਡੇ ਤੋਂ ਕਢਾਈ ਵਾਲੇ ਸੂਟ ਮੰਗਵਾ ਰਹੀ ਹੈ, ਕੋਈ ਮੇਰੀ ਭੈਣ ਪੇਂਟਿੰਗ ਵਾਲੇ ਸੂਟ ਮੰਗਵਾ ਰਹੀ ਹੈ ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਅਸੀਂ ਸੂਟ ਭੇਜ ਰਹੇ ਹਾਂ, ਉਹ ਮੇਰੀਆਂ ਭੈਣਾਂ ਸਾਡੇ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਕਰ ਰਹੀਆਂ ਨੇ। ਅਸੀਂ ਉਹਨਾਂ ਮੇਰੀਆਂ ਭੈਣਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਜਿਹੜੀਆਂ ਮੇਰੀਆਂ ਭੈਣਾਂ ਸਾਡੀ ਮਿਹਨਤ ਨੂੰ ਸਲਾਮ ਕਰ ਰਹੀਆਂ ਨੇ। ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਵੀ ਪੇਂਟ ਵਾਲੇ ਸੂਟ ਦੀ ਇੱਕ ਵੀਡੀਓ ਹੈ। ਇਹ ਸੂਟ ਕਿਸੇ ਮੇਰੀ ਭੈਣ ਨੇ ਸਾਡੇ ਤੋਂ ਤਿਆਰ ਕਰਵਾਇਆ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹ ਪੇਂਟ ਵਾਲਾ ਸੂਟ ਹੈ। ਇਹਦਾ ਅਸੀਂ ਸੂਟ ਦਾ ਜਿਹੜਾ ਫਰੰਟ ਤਿਆਰ ਕੀਤਾ ਹੋਇਆ, ਫਰੰਟ ਤੇ ਫਲਾਵਰ ਪਾਏ ਹੋਏ ਨੇ। ਇਹਦੀਆਂ ਅਸੀਂ ਸਲੀਵਸ ਕੀਤੀਆਂ ਹੋਈਆਂ ਨੇ, ਸਲੀਵਸ ਦੇ ਵਿੱਚ ਵੀ ਫਲਾਵਰ ਜਿਹੜੇ ਤਿਆਰ ਕੀਤੇ ਹੋਏ ਨੇ। ਇਹਦੀ ਅਸੀਂ ਬਾਟਮ ਨਾਲ ਤਿਆਰ ਕੀਤੀ ਹੋਈ ਹੈ। ਇਹ ਜਿਹੜੀ ਇਹ ਬਾਟਮ ਹੈ, ਇਹ ਅਸੀਂ ਸਟੇਟ ਤਿਆਰ ਕੀਤੀ ਹੋਈ ਹੈ। ਇਹਦੇ ਵਿੱਚ ਅਸੀਂ ਸਟੇਟ ਹੈ ਜਿਹੜੀ, ਇਹ ਸਟੇਟ ਬਾਟਮ ਤਿਆਰ ਕੀਤੀ ਹੋਈ ਹੈ। ਉਹਨਾਂ ਨੇ ਸਟੇਟ ਬਾਟਮ ਤਿਆਰ ਕਰਵਾਣੀ ਹੈ। ਅਗਰ ਕਿਸੇ ਮੇਰੀ ਭੈਣ ਨੇ ਸਟੇਟ ਬਾਟਮ ਤੇ ਨਹੀਂ ਤਿਆਰ ਕਰਵਾਉਣਾ, ਅਗਰ ਦੂਜੀ ਬਾਟਮ ਤਿਆਰ ਕਰਵਾਉਣੀ ਹੈ, ਤਾਂ ਉਹ ਵੀ ਬਾਟਮ ਹੈ ਜਿਹੜੀ ਤਿਆਰ ਕਰਵਾ ਸਕਦੀਆਂ ਨੇ। ਇਹ ਪੈਟ ਗ੍ਰੀਨ ਕਲਰ ਦਾ ਸੂਟ ਹੈ। ਅਗਰ ਕਿਸੇ ਮੇਰੀ ਭੈਣ ਨੂੰ ਕਿਸੇ ਹੋਰ ਕਲਰ ਦੇ ਵਿੱਚ ਇਹ ਡਿਜ਼ਾਈਨ ਪਸੰਦ ਹੋਵੇ ਤਾਂ ਸਾਨੂੰ ਮੈਸੇਜ ਕਰਕੇ ਦੱਸੋ। ਅਸੀਂ ਤੁਹਾਨੂੰ ਜਿਵੇਂ ਜਿਹੜੇ ਕਲਰ ਦੇ ਵਿੱਚ ਤੁਸੀਂ ਸੂਟ ਹੈ ਜਿਹੜਾ ਚਾਹੁੰਦੇ ਹੋ, ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਅਗਰ ਤੁਹਾਨੂੰ ਇਹ ਡਿਜ਼ਾਈਨ ਹੈ ਜਿਹੜਾ ਕੋਈ ਹੋਰ ਫੈਬਰਿਕ ਦੇ ਵਿੱਚ, ਜਿਵੇਂ ਕਾਟਨ ਸਟੱਫ ਦੇ ਵਿੱਚ ਹੋ ਗਿਆ ਜਾਂ ਸਿਲਕ ਦੇ ਵਿੱਚ ਹੋ ਗਿਆ, ਨੈਚੁਰਲ ਕਰੇਪ ਦੇ ਵਿੱਚ ਹੋ ਗਿਆ ਜਾਂ ਕਾਟਨ ਲੀਲਨ ਦੇ ਵਿੱਚ ਹੋ ਗਿਆ, ਜਿਵੇਂ ਜੋ ਵੀ ਅੱਜ ਫੈਬਰਿਕ ਚੱਲੇ ਹੋਏ ਨੇ, ਗਰਮੀ ਦੇ ਅਕੋਰਡਿੰਗ ਲਾ ਲਓ, ਗਰਮੀ ਦੇ ਅਕੋਰਡਿੰਗ ਜਿਵੇਂ ਵੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ, ਉਹ ਸਾਡੇ ਤੋਂ ਤੁਸੀਂ ਸਾਨੂੰ ਕੱਪੜੇ ਦਾ ਨਾਮ ਭੇਜ ਕੇ ਜਾਂ ਕੱਪੜਾ ਭੇਜ ਕੇ ਤੁਸੀਂ ਸਾਡੇ ਤੋਂ ਜਿਹੜਾ ਸੂਟ ਹੈ ਤਿਆਰ ਕਰਵਾ ਸਕਦੇ ਹੋ। ਨਵੇਂ-ਨਵੇਂ ਸੂਟਾਂ ਦੀਆਂ ਵੀਡੀਓਜ਼ ਦੇਖਣ ਦੇ ਲਈ, ਨਵੇਂ-ਨਵੇਂ ਸੂਟਾਂ ਸੂਟ ਹੈ ਜਿਹੜੇ ਖਰੀਦਣ ਦੇ ਲਈ ਸਾਡੇ ਇੰਸਟਾਗ੍ਰਾਮ, ਫੇਸਬੁੱਕ ਤੇ YouTube ਨੂੰ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਧੰਨਵਾਦ।